ਨਮਸਕਾਰ, ਇਹ ਆਕਾਸ਼ਵਾਣੀ ਹੈ। ਹੁਣ ਤੁਸੀਂ ਚੰਚਲ ਸ਼ਰਮਾ ਤੋਂ ਪ੍ਰਦੇਸ਼ਕ ਖਬਰਾਂ ਸੁਣੋ। ਪਹਿਲਾਂ ਬੁਲੇਟਿਨ ਦੀਆਂ ਖਾਸ ਖਬਰਾਂ। ਲੋਕ ਸਭਾ ਅਤੇ ਰਾਜ ਸਭਾ ਦੀ ਕਾਰਵਾਈ ਅਣਮਿੱਥੇ ਸਮੇਂ ਲਈ ਮੁਲਤਵੀ। ਇਜਲਾਸ ਦੌਰਾਨ ਕੁੱਲ ਬਾਰਾਂ ਬਿੱਲ ਪਾਸ ਹੋਏ। ਭਾਰਤੀ ਜਨਤਾ ਪਾਰਟੀ ਨੇ ਪੰਜਾਬ ਸਰਕਾਰ ਵੱਲੋਂ ਸੂਬੇ ਵਿੱਚ ਉਨਤਾਲੀ ਥਾਵਾਂ ਤੇ ਪੁਲਿਸ ਬਲ ਦੁਆਰਾ ਬੀਜੇਪੀ ਦੇ ਸੇਵਾਦਾਰ ਆ ਗਏ ਨੇ ਤੁਹਾਡੇ ਦੁਆਰ ਮੁਹਿੰਮ ਨੂੰ ਰੋਕਣ ਦੀ ਲੋਕ ਵਿਰੋਧੀ ਕਾਰਵਾਈ ਦੀ ਸਖਤ ਨਿੰਦਾ ਕੀਤੀ। ਸੰਸਦ ਵੱਲੋਂ ਆਨਲਾਈਨ ਗੇਮਿੰਗ ਦਾ ਪ੍ਰਚਾਰ ਤੇ ਨਿਆਮਕ ਬਿੱਲ ਦੋ ਹਜ਼ਾਰ ਪੱਚੀ ਪਾਸ, ਲੋਕਾਂ ਨੇ ਕੀਤਾ ਸਵਾਗਤ। ਪੰਜਾਬ ਸਰਕਾਰ ਵੱਲੋਂ ਦਰਿਆਵਾਂ 'ਚ ਪਾਣੀ ਦਾ ਪੱਧਰ ਵਧਣ ਕਾਰਨ ਪ੍ਰਭਾਵਿਤ ਹੋਈਆਂ ਫਸਲਾਂ ਤੇ ਹੋਰ ਨੁਕਸਾਨ ਦੀ ਭਰਪਾਈ ਲਈ ਵਿਸ਼ੇਸ਼ ਗਿਰਦਾਵਰੀ ਦੇ ਹੁਕਮ ਜਾਰੀ। ਅਤੇ ਪਹਿਲਾ ਖੇਲੋ ਇੰਡੀਆ ਜਲ ਖੇਡਾਂ ਮਹਾਉਤਸਵ ਅੱਜ ਤੋਂ ਜੰਮੂ ਕਸ਼ਮੀਰ ਦੀ ਡੱਲ ਝੀਲ ਵਿੱਚ ਸ਼ੁਰੂ। ਤੇ ਹੁਣ ਖਬਰਾਂ ਵਿਸਥਾਰ ਨਾਲ। ਲੋਕ ਸਭਾ ਅਤੇ ਰਾਜ ਸਭਾ ਦੀ ਕਾਰਵਾਈ ਅਣਮਿੱਥੇ ਸਮੇਂ ਲਈ ਮੁਲਤਵੀ ਕਰ ਦਿੱਤੀ ਗਈ ਹੈ। ਮੌਨਸੂਨ ਇਜਲਾਸ ਇੱਕੀ ਜੁਲਾਈ ਨੂੰ ਸ਼ੁਰੂ ਹੋਇਆ ਸੀ। ਦੁਪਹਿਰ ਵੇਲੇ ਪਹਿਲੀ ਵਾਰ ਮੁਲਤਵੀ ਹੋਣ ਤੋਂ ਬਾਅਦ ਜਦੋਂ ਸਦਨ ਦੀ ਕਾਰਵਾਈ ਮੁੜ ਸ਼ੁਰੂ ਹੋਈ ਤਾਂ ਲੋਕ ਸਭਾ ਸਪੀਕਰ ਓਮ ਬਿਰਲਾ ਨੇ ਕਿਹਾ ਕਿ ਇਸ ਇਜਲਾਸ ਦੌਰਾਨ ਚੌਦਾਂ ਸਰਕਾਰੀ ਬਿੱਲ ਪੇਸ਼ ਕੀਤੇ ਗਏ ਤੇ ਕੁੱਲ ਬਾਰਾਂ ਬਿੱਲ ਪਾਸ ਕੀਤੇ ਗਏ ਨੇ। ਉਨ੍ਹਾਂ ਕਿਹਾ ਕਿ ਆਪਰੇਸ਼ਨ ਸਿੰਦੂਰ ਤੇ ਦੋ ਦਿਨਾਂ ਦੀ ਵਿਸ਼ੇਸ਼ ਚਰਚਾ ਵੀ ਹੋਈ, ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜਵਾਬ ਨਾਲ ਸਮਾਪਤ ਹੋਈ। ਸਪੀਕਰ ਨੇ ਕਿਹਾ ਕਿ ਭਾਰਤ ਦੇ ਪੁਲਾੜ ਪ੍ਰੋਗਰਾਮ ਦੀਆਂ ਪ੍ਰਾਪਤੀਆਂ ਤੇ ਲੋਕ ਸਭਾ 'ਚ ਵਿਸ਼ੇਸ਼ ਚਰਚਾ ਹੋਈ। ਸ੍ਰੀ ਬਿਰਲਾ ਨੇ ਰੁਕਾਵਟਾਂ ਕਾਰਨ ਸਮੇਂ ਦੀ ਬਰਬਾਦੀ ਤੇ ਨਾਰਾਜ਼ਗੀ ਜ਼ਾਹਰ ਕੀਤੀ।
लगातार गतिरोध और नियोजित व्यवधान के कारण हम केवल सैंतीस घंटे ही चर्चा कर पाए। इस सत्र में जिस भाषा का आचरण किया गया, जिस तरीके की नारेबाजी की गई, ये सदन की मर्यादाओं के अनुरूप नहीं है। हमें एक स्वस्थ परंपराओं का निर्माण करना चाहिए और हमारी कोशिश होनी चाहिए कि हम संसद के अंदर गरिमापूर्ण चर्चा करें।
ਭਾਰਤੀ ਜਨਤਾ ਪਾਰਟੀ ਨੇ ਪੰਜਾਬ ਸਰਕਾਰ ਵੱਲੋਂ ਸੂਬੇ ਵਿੱਚ ਉਨਤਾਲੀ ਥਾਵਾਂ ਤੇ ਪੁਲਿਸ ਬਲ ਦੁਆਰਾ ਬੀਜੇਪੀ ਦੇ ਸੇਵਾਦਾਰ ਆ ਗਏ ਨੇ ਤੁਹਾਡੇ ਦੁਆਰ ਮੁਹਿੰਮ ਨੂੰ ਰੋਕਣ ਦੀ ਲੋਕ ਵਿਰੋਧੀ ਕਾਰਵਾਈ ਦੀ ਸਖਤ ਨਿੰਦਾ ਕੀਤੀ ਹੈ। ਬੀਜੇਪੀ ਦੇ ਸਾਬਕਾ ਕੇਂਦਰੀ ਮੰਤਰੀ ਵਿਜੇ ਸਾਂਪਲਾ ਨੇ ਅੱਜ ਜਲੰਧਰ 'ਚ ਕਿਹਾ ਕਿ ਪੰਜਾਬ ਸਰਕਾਰ ਨੇ ਇਸ ਮੁਹਿੰਮ ਨੂੰ ਜ਼ਬਰਦਸਤੀ ਰੋਕ ਦਿੱਤਾ, ਜਿਸ ਵਿੱਚ ਗਰੀਬ ਤੇ ਲੋੜਵੰਦ ਲੋਕ ਕੇਂਦਰ ਸਰਕਾਰ ਦੀਆਂ ਭਲਾਈ ਯੋਜਨਾਵਾਂ ਬਾਰੇ ਜਾਣਕਾਰੀ ਪ੍ਰਾਪਤ ਕਰ ਰਹੇ ਸਨ।
ਪਿਛਲੇ ਕਾਫੀ ਸਮੇਂ ਤੋਂ ਜਿਹੜੀਆਂ ਬਹੁਤ ਸਾਰੀਆਂ ਕੇਂਦਰ ਦੀਆਂ ਸਤਾਰਾਂ ਅਠਾਰਾਂ ਯੋਜਨਾਵਾਂ ਜਿਹੜੀਆਂ ਚੱਲਦੀਆਂ, ਉਹਨਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਉਨਤਾਲੀ ਜਗ੍ਹਾ ਦੇ ਉੱਤੇ ਕੈਂਪ ਲਗਾਏ ਜਾ ਰਹੇ ਸੀ ਔਰ ਅੱਜ ਜਿੱਥੇ ਜਿੱਥੇ ਸਾਡੇ ਕਾਰਜਕਰਤਾ ਕੈਂਪ ਆਪਣਾ ਲਗਾ ਰਹੇ ਸੀ, ਪੰਜਾਬ ਸਰਕਾਰ ਨੇ ਉਹਨਾਂ ਦੇ ਨਾਲ ਧੱਕਾ ਕੀਤਾ ਹੈ। ਇਹ ਸਾਰੀਆਂ ਜਿਹੜੀਆਂ ਯੋਜਨਾਵਾਂ ਕੇਂਦਰ ਵੱਲੋਂ ਜਿਹੜੀਆਂ ਦਿੱਤੀਆਂ ਜਾ ਰਹੀਆਂ, ਪਰ ਕੇਂਦਰ ਦੀ ਸਰਕਾਰ ਦਾ ਕਿਤੇ ਨਾਂ ਨਾ ਆ ਜਾਏ, ਇਸ ਕਰਕੇ ਪੰਜਾਬ ਸਰਕਾਰ ਵੱਲੋਂ ਨਾ ਤਾਂ ਆਪ ਕੀਤਾ ਜਾ ਰਿਹਾ ਕੁਛ, ਨਾ ਹੀ ਕਿਸੇ ਨੂੰ ਕਰਨ ਦਿੱਤਾ।
ਉਧਰ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਰੁਕਾਵਟ ਦੇ ਬਾਵਜੂਦ ਆਮ ਲੋਕਾਂ ਤੱਕ ਇਹ ਯੋਜਨਾਵਾਂ ਜ਼ਰੂਰ ਪਹੁੰਚਾਈਆਂ ਜਾਣਗੀਆਂ।
ਤੇ ਅਸੀਂ ਇਸ ਗਰੀਬਾਂ ਦੇ ਖਿਲਾਫ ਦਮਨ ਦੇ ਖਿਲਾਫ ਡਟ ਕੇ ਇਹਦਾ ਵਿਰੋਧ ਵੀ ਕਰਾਂਗੇ ਤੇ ਹੋਰ ਤਕੜੇ ਹੋ ਕੇ ਹਰੇਕ ਗਰੀਬ ਤਾਈਂ ਕੇਂਦਰ ਸਰਕਾਰ ਦੀ ਜਿਹੜੀ ਸਹੂਲਤਾਂ ਵਾਸਤੇ ਸਕੀਮਾਂ ਹੈ, ਉਹਨਾਂ ਤਾਈਂ ਪਹੁੰਚਾਵਾਂਗੇ। ਤੁਸੀਂ ਆਪਣੀ ਪੁਲਿਸ ਦਾ ਇਸਤੇਮਾਲ ਜਿੰਨਾ ਕਰਨਾ ਕਰ ਲਿਓ, ਬੀਜੇਪੀ ਗਰੀਬਾਂ ਤਾਈਂ ਆਪਣੀ ਪਹੁੰਚ, ਗਰੀਬਾਂ ਤਾਈਂ ਸਰਕਾਰ ਦੀ ਸਕੀਮਾਂ ਦਾ ਫਾਇਦਾ ਜ਼ਰੂਰ ਪਹੁੰਚਾਊਗੀ।
ਇਸ ਦੌਰਾਨ ਪੰਜਾਬ ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਦੀ ਅਗਵਾਈ 'ਚ ਪਾਰਟੀ ਦੇ ਇਕ ਵਫਦ ਨੇ ਪਾਰਟੀ ਵਰਕਰਾਂ ਨੂੰ ਜਾਗਰੂਕਤਾ ਕੈਂਪਾਂ ਦੌਰਾਨ ਤੰਗ ਪਰੇਸ਼ਾਨ ਕਰਨ ਦੇ ਸਬੰਧ ਵਿਚ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨਾਲ ਮੁਲਾਕਾਤ ਕੀਤੀ। ਵਫਦ ਨੇ ਰਾਜਪਾਲ ਨੂੰ ਇਸ ਸਬੰਧੀ ਇਕ ਮੰਗ ਪੱਤਰ ਵੀ ਸੌਂਪਿਐ। ਇਹ ਖਬਰਾਂ ਤੁਸੀਂ ਆਕਾਸ਼ਵਾਣੀ ਤੋਂ ਸੁਣ ਰਹੇ ਹੋ। ਸਾਡਾ ਐਕਸ ਹੈਂਡਲ ਹੈ at the rate A I R R N U Jalandhar, ਸਾਡਾ ਫੇਸਬੁੱਕ ਪੇਜ ਹੈ R N U hyphen A I R Jalandhar ਅਤੇ ਯੂਟਿਊਬ ਤੇ ਸਾਡਾ ਚੈਨਲ ਹੈ at the rate A I R Jalandhar. ਸੰਸਦ ਵੱਲੋਂ ਆਨਲਾਈਨ ਗੇਮਿੰਗ ਦਾ ਪ੍ਰਚਾਰ ਅਤੇ ਨਿਆਮਕ ਬਿੱਲ ਦੋ ਹਜ਼ਾਰ ਪੱਚੀ ਪਾਸ ਕਰ ਦਿੱਤਾ ਗਿਐ। ਜਲੰਧਰ ਸਥਿਤ Doctor B R Ambedkar National Institute of Technology ਵਿੱਚ ਰਿਸਰਚ ਐਂਡ ਕੰਸਲਟੈਂਸੀ ਦੇ ਡੀਨ ਡਾਕਟਰ ਰੋਹਿਤ ਮਹਿਰਾ ਨੇ ਸਰਕਾਰ ਦੇ ਇਸ ਉਪਰਾਲੇ ਦਾ ਸਵਾਗਤ ਕੀਤੈ।
ਸੋਸ਼ਲ ਗੇਮਿੰਗ ਦਾ ਉਹਨਾਂ ਨੂੰ ਆਪਣੇ ਯੂਥ ਨੂੰ ਬੜਾਵਾ ਦੇਣਾ ਹੈ ਇਸ ਤਰ੍ਹਾਂ ਕਿ ਉਹ ਗੇਮਸ ਡਿਵੈਲਪ ਕਰ ਸਕਣ ਤੇ ਆਪਣੇ ਟੈਕਨੋਲੋਜੀਕਲ ਸਕਿੱਲਸ ਨੂੰ ਡਿਵੈਲਪ ਕਰਕੇ ਉਹ ਗੇਮਸ ਦੀ ਡਿਵੈਲਪਮੈਂਟ ਦੇ ਵਿੱਚ ਮਦਦ ਕਰ ਸਕਣ, ਕਿ ਜਿੱਥੇ ਕਿ ਸਾਡਾ ਟੈਕਨੀਕਲ ਯੂਥ ਹੈ ਜਿਹੜਾ, ਉਹ ਗੇਮਿੰਗ ਸੈਕਟਰ ਦੇ ਵਿੱਚ ਕਾਫੀ ਨੌਕਰੀਆਂ ਦਾ ਵੀ ਉਹਨੂੰ ਫਾਇਦਾ ਹੋਏਗਾ। ਪਰ ਇਹਦੇ ਨਾਲ ਨਾਲ ਸਰਕਾਰ ਦਾ ਦੂਜਾ ਉਪਰਾਲਾ ਇਹ ਹੈ, ਗੇਮਸ ਦੇ ਵਿੱਚ ਪਹਿਲਾਂ ਕਿ ਜਿਵੇਂ ਪੈਸਾ ਇਨਵੋਲਵ ਹੋ ਜਾਂਦਾ, ਉਹਦੇ ਤੇ ਇੱਕ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਇਸ ਨੱਥ ਪਾਉਣ ਦੀ ਕੋਸ਼ਿਸ਼ ਦੇ ਵਿੱਚ ਸਭ ਤੋਂ ਵੱਡਾ ਉਪਰਾਲਾ ਇਸ ਬਿੱਲ ਦੇ ਵਿੱਚ ਇਹ ਹੈ ਕਿ ਕਈ ਤਰ੍ਹਾਂ ਦੇ ਉਹਦੇ 'ਚ ਚੈੱਕਸ ਰੱਖਣ ਲਈ ਪ੍ਰਾਵਧਾਨ ਦਿੱਤੇ ਗਏ ਨੇ।
ਉਧਰ ਗੁਰਦਾਸਪੁਰ ਅਤੇ ਮੋਗਾ ਜ਼ਿਲ੍ਹਿਆਂ ਤੋਂ ਵੀ ਸਿੱਖਿਆ ਖੇਤਰ ਨਾਲ ਜੁੜੇ ਅਧਿਆਪਕਾਂ ਨੇ ਇਸ ਬਿੱਲ ਨੂੰ ਨੌਜਵਾਨਾਂ ਵਾਸਤੇ ਫਾਇਦੇਮੰਦ ਦਸਿਐ।
ਮੈਂ ਪਰਮਿੰਦਰ ਸਿੰਘ ਸੈਣੀ, ਜ਼ਿਲ੍ਹਾ ਗਾਈਡੈਂਸ ਕਾਉਂਸਲਰ ਗੁਰਦਾਸਪੁਰ। ਇਹ ਬਿੱਲ ਜਿੱਥੇ ਆਉਣ ਵਾਲੇ ਸਮੇਂ ਦੇ ਵਿੱਚ ਈ ਸਪੋਰਟਸ ਅਤੇ ਆਨਲਾਈਨ ਸੋਸ਼ਲ ਗੇਮਾਂ ਨੂੰ ਉਤਸ਼ਾਹਿਤ ਕਰੇਗਾ, ਉੱਥੇ ਹੀ ਨਾਲ ਨੁਕਸਾਨਦੇਹ ਆਨਲਾਈਨ ਮਨੀ ਗੇਮਿੰਗ ਸੇਵਾਵਾਂ ਨੇ, ਉਹਨਾਂ ਤੇ ਪਾਬੰਦੀ ਵੀ ਲਾਏਗਾ।
ਕੁਮਰਵਿੰਦਰ ਸਿੰਘ ਵਿੱਕੀ, ਜਨਰਲ ਸਕੱਤਰ, ਸ਼ਹੀਦ ਸੈਨਿਕ ਪਰਿਵਾਰ ਸੁਰੱਖਿਆ ਪਰਿਸ਼ਦ ਗੁਰਦਾਸਪੁਰ। ਆਨਲਾਈਨ ਗੇਮਿੰਗ ਦਾ ਪ੍ਰਚਾਰ ਅਤੇ ਨਿਆਮਕ ਬਿੱਲ ਜਿਹੜਾ ਹੈ, ਇੱਕ ਬੜਾ ਹੀ ਸ਼ਲਾਘਾਯੋਗ ਫੈਸਲਾ ਲਿਆ ਗਿਆ ਹੈ। ਉਹਦੇ ਸੰਬੰਧੀ ਪੜ੍ਹਾਈ ਵਾਲਾ ਪਾਸਾ ਛੱਡ ਕੇ ਐਡਿਕਟ ਹੋ ਗਏ ਇਹਨਾਂ ਗੇਮਾਂ ਦੇ ਜਿਹੜੇ ਲੋਕ ਇਸ ਤਰ੍ਹਾਂ ਦਾ ਲਾਲਚ ਦਿੰਦੇ ਆ, ਜਿਹੜਾ ਫੈਸਲਾ ਲਿਆ ਗਿਆ ਕਿ ਉਹਦੇ ਸੰਬੰਧੀ ਜਿਹੜਾ ਕਾਨੂੰਨੀ ਕਾਰਵਾਈ ਸਖਤ ਕੀਤੀ ਜਾਊਗੀ, ਇੱਕ ਬੜਾ ਸ਼ਲਾਘਾਯੋਗ ਕਦਮ ਹੈ।
ਪੰਜਾਬ ਦੇ ਮਾਲ ਤੇ ਆਵਾਸ ਮੰਤਰੀ ਹਰਦੀਪ ਸਿੰਘ ਮੁੰਡਿਆਂ ਨੇ ਕਿਹੈ ਕਿ ਪੰਜਾਬ ਸਰਕਾਰ ਵੱਲੋਂ ਦਰਿਆਵਾਂ 'ਚ ਪਾਣੀ ਦਾ ਪੱਧਰ ਵਧਣ ਕਾਰਨ ਪ੍ਰਭਾਵਿਤ ਹੋਈਆਂ ਫਸਲਾਂ ਅਤੇ ਹੋਰ ਨੁਕਸਾਨ ਦੀ ਭਰਪਾਈ ਲਈ ਵਿਸ਼ੇਸ਼ ਗਿਰਦਾਵਰੀ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਅੱਜ ਸੁਲਤਾਨਪੁਰ ਲੋਧੀ ਦੇ ਪ੍ਰਭਾਵਿਤ ਪਿੰਡਾਂ ਬਾਊਪੁਰ ਜਦੀਦ, ਸਾਂਗਰਾ ਵਿਖੇ ਪੀੜਤ ਪਰਿਵਾਰਾਂ ਨਾਲ ਮੁਲਾਕਾਤ ਦੌਰਾਨ ਮੰਤਰੀ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਫਸਲਾਂ ਦੇ ਹੋਏ ਨੁਕਸਾਨ ਦੀ ਭਰਪਾਈ ਲਈ ਮੁਆਵਜ਼ੇ ਦੀ ਪ੍ਰਕਿਰਿਆ ਆਰੰਭ ਕਰ ਦਿੱਤੀ ਗਈ ਐ।
ਰਾਸ਼ਨ ਪਾਣੀ ਦੇ ਨਾਲ ਨਾਲ ਉਹਨਾਂ ਦੇ ਚਾਰ ਡੰਗਰਾਂ ਦੇ ਚਾਰੇ ਦਾ ਵੀ ਜਿਹੜਾ ਪੂਰਾ ਬੰਦੋਬਸਤ ਕੀਤਾ ਗਿਆ। ਸਾਡੇ ਸਾਰੇ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ, ਇਹਨੂੰ ਪੂਰਾ ਕੀਤਾ ਜਾਵੇ। ਸੋ ਦੋ ਕਰੋੜ ਰੁਪਏ ਦੀ ਰਾਸ਼ੀ ਜਿਹੜੀ ਹੈ ਐਡਵਾਂਸ ਦੇ ਵਿੱਚ ਲੋਕਾਂ ਦੀ ਮਦਦ ਵਾਸਤੇ ਭੇਜੀ ਗਈ ਹੈ। ਮੈਡੀਕਲ ਟੀਮਾਂ ਸਾਰੀਆਂ ਅਲੱਗ-ਅਲੱਗ ਜਗ੍ਹਾ ਤੇ ਬਿਠਾ ਦਿੱਤੀਆਂ ਗਈਆਂ ਤਾਂ ਜੋ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ। ਸਾਡੀ ਐਸਡੀਆਰਐਫ ਦੀ ਟੀਮ ਜਿਹੜੀ ਉਹ ਲੱਗੀ ਹੋਈ ਹੈ, ਕਿਸੇ ਨੂੰ ਵੀ ਕੋਈ ਕੋਈ ਪ੍ਰੋਬਲਮ ਆਉਂਦੀ ਹੈ ਤੇ ਅਸੀਂ ਹਮੇਸ਼ਾ ਨਾਲ ਹੋ ਕੇ ਸੇਵਾ ਲਈ ਖੜੇ ਹਾਂ।
ਉਨ੍ਹਾਂ ਦੱਸਿਆ ਕਿ ਡਿਪਟੀ ਕਮਿਸ਼ਨਰਾਂ ਨੂੰ ਹੁਕਮ ਦਿੱਤੇ ਗਏ ਨੇ ਕਿ ਉਹ ਪਾਣੀ ਦੇ ਘਾਟੇ ਦੀ ਸਾਰੀ ਜਲਦ ਤੋਂ ਜਲਦ ਵਿਸ਼ੇਸ਼ ਗਿਰਦਾਵਰੀ ਮੁਕੰਮਲ ਕਰਕੇ ਰਿਪੋਰਟ ਸੌਂਪਣ, ਤਾਂ ਜੋ ਪ੍ਰਭਾਵਿਤ ਲੋਕਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾ ਸਕੇ। ਮਾਲ ਮੰਤਰੀ ਨੇ ਇਹ ਵੀ ਦੱਸਿਆ ਕਿ ਪਾਣੀ ਨਾਲ ਮੁੱਖ ਤੌਰ ਤੇ ਪ੍ਰਭਾਵਿਤ ਜ਼ਿਲ੍ਹਿਆਂ ਕਪੂਰਥਲਾ, ਤਰਨਤਾਰਨ, ਫਿਰੋਜ਼ਪੁਰ ਤੇ ਫਾਜ਼ਿਲਕਾ ਵਿਖੇ ਰਾਹਤ ਕਾਰਜਾਂ ਦੀ ਨਿਗਰਾਨੀ ਮੰਤਰੀ ਸਮੂਹ ਵੱਲੋਂ ਕੀਤੀ ਜਾ ਰਹੀ ਹੈ। ਅੱਜ ਬਜ਼ੁਰਗਾਂ ਬਾਰੇ ਆਲਮੀ ਦਿਹਾੜਾ ਮਨਾਇਆ ਜਾ ਰਿਹੈ। ਪੂਰੀ ਦੁਨੀਆ ਹਰ ਸਾਲ ਇੱਕ ਅਗਸਤ ਨੂੰ ਇਹ ਦਿਵਸ ਮਨਾਉਂਦੀ ਐ, ਜੋ ਸਮਾਜ ਵਿੱਚ ਬਜ਼ੁਰਗਾਂ ਦੇ ਜੀਵਨ ਭਰ ਦੀ ਸਖ਼ਤ ਮਿਹਨਤ, ਤਜਰਬੇ ਤੇ ਬੇਮਿਸਾਲ ਯੋਗਦਾਨ ਦਾ ਸਨਮਾਨ ਕਰਨ ਦਾ ਦਿਨ ਐ। ਇਸ ਮੌਕੇ ਮੋਹਾਲੀ ਦੇ ਮੁੱਖ ਨਿਆਂਇਕ ਮੈਜਿਸਟ੍ਰੇਟ ਸੁਰਭੀ ਪਰਾਸ਼ਰ ਨੇ ਬਜ਼ੁਰਗਾਂ ਨੂੰ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਬਾਰੇ ਜਾਣਕਾਰੀ ਦਿੱਤੀ।
ਇੱਕ ਕਾਨੂੰਨ ਪਾਸ ਹੋਇਆ ਸੀ Maintenance and Welfare of Senior Citizens Act ਦੋ ਹਜ਼ਾਰ ਸੱਤ ਵਿੱਚ, ਤਾਂ ਉਹਦੇ ਹੀ ਤਹਿਤ ਜੋ ਵੀ ਸੀਨੀਅਰ ਸਿਟੀਜ਼ਨ ਹੈ, ਉਹਨਾਂ ਨੂੰ ਪੂਰੀ ਅਸਿਸਟੈਂਸ ਦਿੱਤੀ ਜਾਵੇ, ਚਾਹੇ ਲੀਗਲ ਅਸਿਸਟੈਂਸ ਹੋਵੇ ਜਾਂ ਹਸਪੀਟਲ ਵਾਸਤੇ ਉਹਨਾਂ ਨੂੰ ਅਸਿਸਟੈਂਸ ਚਾਹੀਦੀ ਹੈ, ਤਾਂ ਉਹ District Legal Service Authority ensure ਕਰੇਗੀ ਕਿ ਉਹਨਾਂ ਨੂੰ ਹਰ ਸਹਾਇਤਾ ਮਿਲੇ।
ਨੀਤੀ ਆਯੋਗ ਵੱਲੋਂ ਚਲਾਈ ਜਾ ਰਹੀ ਆਕਾਂਕਸ਼ਾ ਹਾਟ ਪ੍ਰੋਗਰਾਮ ਤਹਿਤ ਗੁਰਦਾਸਪੁਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਕ ਨਿਵੇਕਲੀ ਪਹਿਲਕਦਮੀ ਕਰਦਿਆਂ ਉਮੀਦ ਬਾਜ਼ਾਰ ਲਗਾਇਆ ਗਿਆ। ਡਿਪਟੀ ਕਮਿਸ਼ਨਰ ਦਲਵਿੰਦਰਜੀਤ ਸਿੰਘ ਅਤੇ ਐਸ ਐਸ ਪੀ ਆਦਿੱਤਿਆ ਨੇ ਸਵੈ ਸਹਾਇਤਾ ਸਮੂਹਾਂ ਵੱਲੋਂ ਲਗਾਏ ਸਟਾਲਾਂ ਦਾ ਦੌਰਾ ਕੀਤਾ ਤੇ ਉਨ੍ਹਾਂ ਵੱਲੋਂ ਵੇਚੇ ਜਾ ਰਹੇ ਸਾਮਾਨ ਬਾਰੇ ਜਾਣਕਾਰੀ ਪ੍ਰਾਪਤ ਕੀਤੀ। ਡਿਪਟੀ ਕਮਿਸ਼ਨਰ ਨੇ ਕਿਹਾ ਕਿ ਸਵੈ ਸਹਾਇਤਾ ਸਮੂਹਾਂ ਵੱਲੋਂ ਆਪਣੇ ਹੱਥੀਂ ਬਣਾਇਆ ਸਾਮਾਨ ਵੇਚਿਆ ਜਾ ਰਿਹੈ, ਉਹ ਉੱਚ ਮਿਆਰ ਅਤੇ ਬਾਜ਼ਾਰ ਦੇ ਮੁਕਾਬਲੇ ਕਿਫਾਇਤੀ ਐ। ਇਸ ਮੌਕੇ ਸਵੈ ਸਹਾਇਤਾ ਸਮੂਹਾਂ ਦੇ ਮੈਂਬਰਾਂ ਨੇ ਵੀ ਆਪਣੇ ਤਜਰਬੇ ਸਾਂਝੇ ਕੀਤੇ।
ਸੈਂਟਰ ਗਵਰਨਮੈਂਟ ਤੇ ਪੰਜਾਬ ਗਵਰਨਮੈਂਟ ਦੁਆਰਾ ਸਾਂਝਾ ਪ੍ਰੋਗਰਾਮ ਜੋ ਹੈ ਚੱਲ ਰਿਹਾ ਹੈ। ਪੇਂਡੂ ਖੇਤਰ ਦੀਆਂ ਔਰਤਾਂ ਦੇ ਸੈਲਫ ਹੈਲਪ ਗਰੁੱਪ ਬਣਾਏ ਜਾਂਦੇ ਹਨ। ਉਹਨਾਂ ਨੂੰ ਸਰਕਾਰ ਵੱਲੋਂ ਮਾਲੀ ਸਹਾਇਤਾ ਵੀ ਦਿੱਤੀ ਜਾਂਦੀ ਹੈ। ਆਪਣੇ ਘਰਾਂ ਦੇ ਵਿੱਚ ਛੋਟੇ-ਛੋਟੇ ਕਾਰੋਬਾਰ ਕਰ ਰਹੀਆਂ ਹਨ। ਇਹਨਾਂ ਕਾਰੋਬਾਰਾਂ ਰਾਹੀਂ ਆਪਣੇ ਪਰਿਵਾਰ ਦੀ ਆਮਦਨ ਦੇ ਵਿੱਚ ਵਾਧਾ ਕਰ ਰਹੀਆਂ ਹਨ।
ਮੇਰਾ ਨਾਮ ਨਿਸ਼ੂ। ਬਹੁਤ ਹੀ ਵਧੀਆ। ਪਿਛਲੀ ਵਾਰ ਅਸੀਂ ਉਮੀਦ ਬਾਜ਼ਾਰ 'ਚ ਸਮਾਨ ਲਗਾਇਆ ਸੀ, ਸਾਡੀ ਜਿਹੜੀ ਸੇਲ ਆ ਬਹੁਤ ਵਧੀਆ ਲੱਗੀ। ਮਤਲਬ ਕਿ ਇਸ ਚੀਜ਼ ਨਾਲ ਜੁੜ ਕੇ ਸਾਨੂੰ ਇਹ ਪਤਾ ਚੱਲਿਆ ਕਿ ਅਸੀਂ ਕਿਸ ਜਗ੍ਹਾ ਤੋਂ ਕਿਸ ਚੀਜ਼ ਤੇ ਪਹੁੰਚੇ ਹਾਂ।
ਮੇਰਾ ਨਾਮ ਸਤਿੰਦਰ ਕੌਰ ਆ। ਅਸੀਂ ਸੈਲਫ ਹੈਲਪ ਗਰੁੱਪਾਂ ਦੇ ਨਾਲ ਜੁੜੇ ਹੋਏ ਹਾਂ। ਇਹਨਾਂ ਮਤਲਬ ਕਿ ਸਵੈ ਸਹਾਇਤਾ ਸਮੂਹਾਂ ਤੋਂ ਹੀ ਸਾਨੂੰ ਰੁਜ਼ਗਾਰ ਮਿਲਿਆ। ਅਸੀਂ ਇਹਨਾਂ ਤੋਂ ਹੀ ਆਪਣਾ ਕੇ ਪੈਸਾ ਲੈ ਕੇ ਆਪਣਾ ਰੁਜ਼ਗਾਰ ਸਟਾਰਟ ਕੀਤਾ ਵਾ ਤੇ ਉਹ ਤੋਂ ਅਸੀਂ ਵਾਧਾ ਕੀਤਾ ਵਾ ਤੇ ਅਸੀਂ ਦਸ ਜਾਣੀਆਂ ਰਲ ਕੇ ਆਪਣਾ ਕਾਰੋਬਾਰ ਸਟਾਰਟ ਕਰ ਲੈਂਦੇ ਹਾਂ।
ਜਲੰਧਰ ਦੇ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਨੇ ਅੱਜ ਪੰਜ ਆਬ ਗਰੁੱਪ ਦੀਆਂ ਮਹਿਲਾ ਬਾਈਕਰ ਵੱਲੋਂ ਰਾਈਡ ਫਾਰ ਪੀਸ ਵਿਸ਼ੇ ਤੇ ਸ਼ੁਰੂ ਕੀਤੀ ਗਈ ਮੁਹਿੰਮ ਮੁਕੰਮਲ ਹੋਣ ਮਗਰੋਂ ਵਾਪਸ ਆਉਣ ਤੇ ਉਨ੍ਹਾਂ ਦਾ ਸਵਾਗਤ ਕੀਤਾ। ਇਨ੍ਹਾਂ ਸਾਹਸੀ ਮਹਿਲਾਵਾਂ ਵੱਲੋਂ ਆਜ਼ਾਦੀ ਦਿਹਾੜੇ ਮੌਕੇ ਦੇਸ਼ ਭਗਤੀ, ਸ਼ਾਂਤੀ ਅਤੇ ਨਸ਼ਾ ਮੁਕਤ ਸਮਾਜ ਦਾ ਸੁਨੇਹਾ ਪਹੁੰਚਾਉਣ ਲਈ ਇਸ ਨਿਵੇਕਲੀ ਪਹਿਲ ਦੀ ਸ਼ੁਰੂਆਤ ਕੀਤੀ ਗਈ ਸੀ। ਆਪਣੀ ਯਾਤਰਾ ਦੌਰਾਨ ਉਨ੍ਹਾਂ ਵੱਲੋਂ ਅਟਾਰੀ, ਹੁਸੈਨੀਵਾਲਾ, ਫਾਜ਼ਿਲਕਾ, ਸ੍ਰੀ ਗੰਗਾਨਗਰ, ਬੀਕਾਨੇਰ, ਪੋਖਰਨ, ਜੈਸਲਮੇਰ ਤੇ ਲੌਂਗੋਵਾਲਾ ਵਿਖੇ ਭਾਰਤ ਦੇ ਬਹਾਦਰ ਜਵਾਨਾਂ ਦੇ ਸਨਮਾਨ ਅਤੇ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ਼ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਨਸ਼ਿਆਂ ਖਿਲਾਫ਼ ਜਾਗਰੂਕਤਾ ਫੈਲਾਉਣ ਲਈ ਤਿਰੰਗਾ ਝੰਡਾ ਲਹਿਰਾਇਆ ਗਿਆ। ਸ੍ਰੀ ਕੀਰਤਪੁਰ ਸਾਹਿਬ ਦੇ ਸਿਹਤ ਵਿਭਾਗ ਦੀ ਟੀਮ ਵੱਲੋਂ ਸਾਉਣ ਮਹੀਨੇ ਨੈਣਾ ਦੇਵੀ ਵਿਖੇ ਲੱਗੇ ਮੇਲੇ 'ਚ ਪਹੁੰਚਣ ਵਾਲੇ ਸ਼ਰਧਾਲੂਆਂ ਦੀ ਸੇਵਾ ਲਈ ਦਵਾਈਆਂ ਦਾ ਲੰਗਰ ਲਾ ਕੇ ਇਕ ਵਿਲੱਖਣ ਪਹਿਲਕਦਮੀ ਕੀਤੀ ਗਈ। ਸੀਨੀਅਰ ਮੈਡੀਕਲ ਅਫ਼ਸਰ ਡਾਕਟਰ ਜੰਗਜੀਤ ਸਿੰਘ ਨੇ ਕਿਹਾ ਕਿ ਲਗਾਤਾਰ ਅੱਠ ਦਿਨ ਤੱਕ ਚੱਲੇ ਨੈਣਾ ਦੇਵੀ ਮੇਲੇ ਦੌਰਾਨ ਸਿਹਤ ਵਿਭਾਗ ਵੱਲੋਂ ਦਵਾਈਆਂ ਦਾ ਲੰਗਰ ਲਾਇਆ ਗਿਆ ਤੇ ਮੁਫ਼ਤ ਐਮਰਜੈਂਸੀ ਸੇਵਾਵਾਂ ਵੀ ਉਪਲਬਧ ਕਰਵਾਈਆਂ ਗਈਆਂ।
ਪਹਿਲਾ ਖੇਲੋ ਇੰਡੀਆ ਜਲ ਖੇਡਾਂ ਮਹਾਉਤਸਵ ਅੱਜ ਤੋਂ ਜੰਮੂ ਕਸ਼ਮੀਰ ਦੀ ਡਲ ਝੀਲ ਵਿੱਚ ਸ਼ੁਰੂ ਹੋ ਗਿਆ। ਛੱਤੀ ਰਾਜਾਂ ਤੇ ਕੇਂਦਰ ਸ਼ਾਸਤ ਪ੍ਰਦੇਸ਼ਾਂ ਦੇ ਚਾਰ ਸੌ ਤੋਂ ਵੱਧ ਖਿਡਾਰੀ ਤਿੰਨ ਦਿਨਾਂ ਰਾਸ਼ਟਰੀ ਚੈਂਪੀਅਨਸ਼ਿਪ 'ਚ ਸੋਨੇ ਦੇ ਚੌਵੀ ਤਮਗਿਆਂ ਲਈ ਮੁਕਾਬਲਾ ਕਰਨਗੇ। ਤੇ ਆਖਰ 'ਚ ਖਾਸ ਖਬਰਾਂ ਇੱਕ ਵਾਰ ਫਿਰ ਤੋਂ। ਲੋਕ ਸਭਾ ਤੇ ਰਾਜ ਸਭਾ ਦੀ ਕਾਰਵਾਈ ਅਣਮਿੱਥੇ ਸਮੇਂ ਲਈ ਮੁਲਤਵੀ। ਇਜਲਾਸ ਦੌਰਾਨ ਕੁੱਲ ਬਾਰਾਂ ਬਿੱਲ ਪਾਸ ਹੋਏ। ਭਾਰਤੀ ਜਨਤਾ ਪਾਰਟੀ ਨੇ ਪੰਜਾਬ ਸਰਕਾਰ ਵੱਲੋਂ ਸੂਬੇ 'ਚ ਉਨਤਾਲੀ ਥਾਵਾਂ ਤੇ ਪੁਲਿਸ ਬਲ ਦੁਆਰਾ ਬੀਜੇਪੀ ਦੇ ਸੇਵਾਦਾਰ ਆ ਗਏ ਨੇ ਤੁਹਾਡੇ ਦੁਆਰ ਮੁਹਿੰਮ ਨੂੰ ਰੋਕਣ ਦੀ ਲੋਕ ਵਿਰੋਧੀ ਕਾਰਵਾਈ ਦੀ ਸਖਤ ਨਿੰਦਾ ਕੀਤੀ। ਸੰਸਦ ਵੱਲੋਂ ਆਨਲਾਈਨ ਗੇਮਿੰਗ ਦਾ ਪ੍ਰਚਾਰ ਤੇ ਨਿਆਮਕ ਬਿੱਲ ਦੋ ਹਜ਼ਾਰ ਪੱਚੀ ਪਾਸ, ਲੋਕਾਂ ਨੇ ਕੀਤਾ ਸਵਾਗਤ। ਪੰਜਾਬ ਸਰਕਾਰ ਵੱਲੋਂ ਦਰਿਆਵਾਂ 'ਚ ਪਾਣੀ ਦਾ ਪੱਧਰ ਵਧਣ ਕਾਰਨ ਪ੍ਰਭਾਵਿਤ ਹੋਈਆਂ ਫਸਲਾਂ ਤੇ ਹੋਰ ਨੁਕਸਾਨ ਦੀ ਭਰਪਾਈ ਲਈ ਵਿਸ਼ੇਸ਼ ਗਿਰਦਾਵਰੀ ਦੇ ਹੁਕਮ। ਤੇ ਇਸ ਦੇ ਨਾਲ ਹੀ ਪ੍ਰਦੇਸ਼ਕ ਖਬਰਾਂ ਦਾ ਇਹ ਬੁਲੇਟਿਨ ਖਤਮ ਹੁੰਦਾ ਹੈ। ਰਾਸ਼ਟਰੀ ਖਬਰਾਂ ਦਾ ਅਗਲਾ ਬੁਲੇਟਿਨ ਤੁਸੀਂ ਸੁਣੋਗੇ ਸ਼ਾਮ ਸੱਤ ਵੱਜ ਕੇ ਤੀਹ ਮਿੰਟ ਤੇ। ਨਮਸਕਾਰ।